Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਡਿਪਟੀ ਕਮਿਸ਼ਨਰ ਸ੍ਰੀ ਉਮਾ ਸ਼ੰਕਰ ਗੁਪਤਾ ਨੇ ਕਿਹਾ ਕਿ ਝੋਨੇ ਦੀ ਫਸਲ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ ਤੇ ਕਿਸਾਨਾਂ ਨੂੰ ਮੰਡੀਆਂ ਵਿੱਚ ਕੋਈ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ। ਅੱਜ ਡਿਪਟੀ ਕਮਿਸ਼ਨਰ ਦਾਣਾ ਮੰਡੀ ਗੁਰਦਾਸਪੁਰ ਵਿਖੇ ਪਹੁੰਚੇ ਅਤੇ ਕਿਸਾਨ ਸੁਖਦੇਵ ਸਿੰਘ ਵਾਸੀ ਰਾਮਨਗਰ ਦੀ ਪਨਗਰੇਨ ਦੀ ਫੜ ਤੇ ਢੇਰੀ ਦੀ ਬੋਲੀ ਕਰਵਾ ਕੇ ਖਰੀਦ ਸ਼ੁਰੂ ਕਰਵਾਈ ਗਈ। ਇਸ ਤੋਂ ਪਹਿਲਾਂ ਵੀ ਡਿਪਟੀ ਕਮਿਸ਼ਨਰ ਵੱਲੋਂ ਦਾਣਾ ਮੰਡੀ ਕਾਹਨੂੰਵਾਨ ਅਤੇ ਜੋੜਾ ਛੱਤਰਾ ਵਿਖੇ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਕਰਵਾਈ ਜਾ ਚੁੱਕੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅੱਜ ਡੀਐਫਸੀ ਸਾਹਿਬ ਨਾਲ ਦਾਣਾ ਮੰਡੀ ਗੁਰਦਾਸਪੁਰ 'ਚ ਖਰੀਦ ਸ਼ੁਰੂ ਕਰਾਉਣ ਆਏ ਹਾਂ ਤੇ ਪਹਿਲਾਂ ਵੀ ਅਸੀਂ ਕਾਹਨੂੰਵਾਨ ਤੇ ਜੋੜਾ ਅ, ਛੱਤਰੀ ਮੰਡੀ 'ਚ ਗਏ ਸੀਗੇ ਤੇ ਬਟਾਲਾ 'ਚ ਵੀ ਅੱਜ ਦੱਸਿਆ ਡੀਐਫਸੀ ਸਾਹਿਬ ਨੇ ਕਿ ਪ੍ਰੋਕਿਉਰਮੈਂਟ ਸ਼ੁਰੂ ਹੋ ਗਈ ਹੈ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਜਿਹੜੀ ਆੜ੍ਹਤੀ ਐਸੋਸੀਏਸ਼ਨ ਨੇ ਵੀ ਹੜਤਾਲ ਖਤਮ ਕਰਤੀ ਹੈ ਤੇ ਰਾਈਸ ਮਿਲਰਸ ਨੇ ਵੀ, ਉਹਨਾਂ ਨੇ ਵੀ ਆਪਣੀ ਅਲੋਟਮੈਂਟ ਉਹਨਾਂ ਦੀਆਂ ਹੋ ਗਈਆਂ ਨੇ, ਫਾਈਲਸ ਸਬਮਿਟ ਹੋ ਗਈਆਂ ਨੇ ਤੇ ਮੈਨੂੰ ਹੁਣ ਪੂਰੀ ਉਮੀਦ ਹੈ ਕਿ ਇਹ ਕੰਮ ਬੜਾ ਸਮੂਥ ਚੱਲੇਗਾ। ਕਿਸੇ ਵੀ ਕਿਸਾਨ ਨੂੰ ਅਸੀਂ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਜਿੰਨਾ ਵੀ ਝੋਨਾ ਸਾਡੇ ਕੋਲੇ ਅੱਜ ਤੱਕ ਆਇਆ, ਉਹਦੀ ਪ੍ਰੋਕਿਉਰਮੈਂਟ ਅਸੀਂ ਕਰ ਲਈ ਗਈ ਹੈ। ਜੋ ਅੱਜ ਆਇਆ, ਇਹ ਵੀ ਮੈਂ ਦੇਖਿਆ ਤੁਹਾਡੇ ਸਾਹਮਣੇ ਕਿ ਬੜਾ ਸਾਫ਼ ਸੁਥਰਾ ਤੇ ਸੁੱਕਾ ਝੋਨਾ ਆ ਰਿਹਾ ਤੇ ਇਹੀ ਸਾਡੀ ਸਾਰੇ ਫਾਰਮਰਸ ਨੂੰ ਵੀ ਅਪੀਲ ਸੀ ਕਿ ਸੁੱਕਾ ਝੋਨਾ ਲੈ ਕੇ ਆਓ ਤਾਂ ਕਿ ਉਹਨਾਂ ਦੇ ਆਉਂਦਾ ਹੀ ਖਰੀਦ ਹੋ ਜਾਏ ਤੇ ਰਾਈਸ ਮਿਲਰ ਨੂੰ ਵੀ ਕੋਈ ਦਿੱਕਤ ਨਾ ਆਵੇ ਤੇ ਉਹਨਾਂ ਦੀ ਪੇਮੈਂਟ ਵੀ ਨਾਲ ਦੀ ਨਾਲ ਹੋ ਜਾਏ। ਤੇ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਪੂਰੇ ਇੰਤਜ਼ਾਮ ਕੀਤੇ ਗਏ ਨੇ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਾਰੇ ਕਿਸਾਨਾਂ ਨੂੰ ਸਰਕਾਰ ਵੱਲੋਂ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਕਿਸੇ ਨੂੰ ਮੰਡੀਆਂ 'ਚ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ ਤੇ ਝੋਨੇ ਦੀ ਖਰੀਦ ਸਮੂਥ ਚੱਲੇਗੀ।